ਵੀਡੀਓ ਦੇਖਣ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ jaswindersingh5911 channel ਤੇ। ਲਓ ਜੀ, ਅੱਜ ਦਾ ਵਲੌਗ ਆਪਣਾ ਜਿਹੜਾ ਇਹ ਤੁਹਾਨੂੰ ਫਰਮੇ ਵਾਲੀ ਪੌੜੀ ਜਿਹੜੀ ਆਪਾਂ ਪਹਿਲਾਂ ਚੜ੍ਹਦੀ ਦਿਖਾਈ ਸੀਗੀ, ਉਹ ਹੁਣ ਆਪਾਂ ਇਹਦਾ ਢੂਲਾ ਖੋਲਦਾ ਹੋਇਆ ਤੁਹਾਨੂੰ ਦਿਖਾ ਰਹੇ ਹਾਂ। ਇਹ ਵਲੌਗ ਆ ਜਿਹੜਾ ਆਪਣਾ, ਇਹ ਅੱਜ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਆਪਣਾ ਇਹ ਪੌੜੀਆਂ ਦਾ ਢੂਲਾ ਖੋਲਣ ਵਾਲਾ, ਜਿਹੜਾ ਕਿ ਪਹਿਲਾਂ ਆਪਾਂ ਨੂੰ ਕਾਫੀ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਸੀ ਆਪਣੇ ਮਿਸਤਰੀ ਭਰਾਵਾਂ ਨੂੰ। ਇੱਕ ਤਾਂ ਇਹ ਪੌੜੀ ਚੜਾਉਣੀ ਬਹੁਤ ਔਖੀ ਸੀਗੀ। ਚੜਾਉਣੀ ਔਖੀ ਇਸ ਤਰ੍ਹਾਂ ਨਹੀਂ ਵੀ ਕਿਸੇ ਨੂੰ ਚੜਾਉਣ ਦਾ ਤਰੀਕਾ ਨਹੀਂ ਜਾਂ ਕੋਈ ਹੋਰ ਨਹੀਂ, ਇਹ ਤਰੀਕੇ ਨਾਲ ਨਹੀਂ ਔਖੀ, ਇਹ ਇਸ ਤਰ੍ਹਾਂ ਸੀ ਕਿਉਂ ਕੋਡਾ ਹੋ ਕੇ ਆਪਾਂ ਨੂੰ ਸਾਰੀ ਪੌੜੀ ਚੜਾਉਣੀ ਪੈਂਦੀ ਸੀ। ਇਹ ਕਦੇ ਆਪਾਂ ਨੂੰ ਇੱਟਾਂ ਲਾ, ਗਾਰਾ ਲਾ, ਕਦੇ ਕੁਛ ਕਰ, ਕਦੇ ਕੁਛ ਕਰ, 2 ਦਿਨ ਬੇਸਿਕਲੀ ਆਪਣੇ ਲੱਗ ਜਾਂਦੇ ਸੀ। ਇਹ ਨਾਲੇ ਤਾਂ ਆਪਣੀ ਜਿਹੜੀ ਪੌੜੀ ਹੈ ਇਹ 2 ਘੰਟਿਆਂ ਦੇ ਵਿੱਚ ਵਿੱਚ ਇਹ ਚੜ ਜਾਂਦੀ ਆ। ਤੇ ਢੂਲਾ ਖੋਲਣ ਵੇਲੇ ਤੁਸੀਂ ਦੇਖ ਹੀ ਲਿਓ ਵੀ ਆਪਣਾ ਕਿੰਨਾ ਕੁ ਟਾਈਮ ਲੱਗਣਾ। ਅਸੀਂ ਥੋੜੀ ਜਿਹੀ ਵੀਡੀਓ ਤੇਜ਼ ਕਰਕੇ ਬਣਾਈ ਹੈ ਇਹ। ਸਾਨੂੰ ਕੁੱਲ ਹੀ ਅੱਧਾ ਘੰਟਾ ਸਾਨੂੰ ਪੌੜੀ ਖੋਲਣ ਦੇ ਵਿੱਚ ਇਹਦਾ ਲੱਗਿਆ, ਜਿਹੜਾ ਵੀ ਆਪਾਂ ਪੌੜੀ ਖੋਲੀ ਹੈ ਤੁਹਾਡੇ ਸਾਹਮਣੇ ਆ। ਤੇ ਬਾਕੀ ਆਪਾਂ ਸਾਰੀ ਇਹ ਵੀਡੀਓ ਤੁਹਾਨੂੰ ਦਿਖਾਵਾਂਗੇ ਪੌੜੀ ਖੁੱਲਦੀ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਇਹਦੇ ਅੱਡੇ ਨਿਕਲਦੇ ਆ ਤੇ ਕਿਸ ਤਰ੍ਹਾਂ ਇਹ ਸਾਰੀ ਇਹਦੀ ਫਿਨਿਸ਼ਿੰਗ ਆਉਂਦੀ ਆ, ਜਾਂ ਕਿੱਦਾਂ ਆਪਾਂ ਨੂੰ ਵੀ ਲਪਾਈ ਕਰਨ ਦੀ ਇਹਨੂੰ ਜ਼ਰੂਰਤ ਨਹੀਂ ਪੈਂਦੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਵੀ ਆਪਣਾ ਇਹ ਜਿਹੜੇ ਅੱਡੇ ਆ, ਦੋ ਅੱਡੇ ਇਹਦੇ ਵਿੱਚ ਆਉਂਦੇ ਆ ਉੱਪਰਲੇ ਸਾਈਡ ਤੇ, ਆਪਾਂ ਇੱਕ ਅੱਡੇ ਦੇ ਉੱਤੇ ਦੂਸਰਾ ਅੱਡਾ ਜੋੜ ਦਿੰਨੇ ਆ। ਇਹਦੇ ਵਿੱਚ ਦੋ ਨਟ ਪੈਂਦੇ ਆ। ਜਿਹੜਾ ਦੂਸਰਾ ਨਟ ਹੁੰਦਾ ਆਪਣਾ, ਇੱਕ ਇਧਰਲਾ ਪਹਿਲਾ ਹੋ ਗਿਆ, ਇੱਕ ਦੂਸਰਾ ਹੋ ਗਿਆ, ਦੋਨੇ ਨਟਾਂ ਨੂੰ ਆਪਾਂ ਨੂੰ ਖੋਲ ਕੇ ਕੱਢ ਲਓ। ਉਸ ਤੋਂ ਬਾਅਦ ਅੱਡਾ ਥੱਲੇ ਇਹਦੇ ਡਿੱਗਦਾ ਨਹੀਂ, ਇਹਨੂੰ ਆਪਾਂ ਹਥੌੜੇ ਦੀ ਚੋਟ ਨਾਲ ਕਹਿ ਕੇ, ਜਿਵੇਂ ਆ ਵੀਰ ਆਪਣਾ ਖੋਲ ਰਿਹਾ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਨਾਲ ਨਾਲ, ਇਹ ਅੱਡਾ ਨਿਕਲ ਗਿਆ, ਇੱਕ ਅੱਡਾ ਨਿਕਲਿਆ, ਦੂਸਰੇ ਅੱਡੇ ਦਾ ਨਟ ਖੋਲਿਆ ਆਪਾਂ, ਉਹ ਵੀ ਉਸੇ ਤਰ੍ਹਾਂ ਹੀ ਨਿਕਲ ਜਾਣਾ। ਚੌਂਕੀ ਤੇ ਅੱਡੇ ਉਸੇ ਤਰੀਕੇ ਨਾਲ ਹੀ ਸਾਰੇ ਭਰੇ ਜਾਂਦੇ ਆ ਜਿਵੇਂ ਆਪਾਂ ਭਰਦੇ ਆ ਸਿੱਧਾ ਪੌੜੀ ਨੂੰ, ਜਿਵੇਂ ਪਹਿਲਾਂ ਭਰਦੇ ਸੀ। ਤੇ ਜਿਹੜੀ ਇਹ ਚੀਜ਼ ਹੈ ਇਹ ਆਪਾਂ ਖੋਲ ਕੇ ਇਹਦੀ ਫਿਨਿਸ਼ਿੰਗ ਆਉਂਦੀ ਹੈ, ਇੱਕ ਥੱਲੋਂ ਲਪਾਈ ਨਹੀਂ ਆਪਾਂ ਨੂੰ ਕਰਨ ਦੀ ਜ਼ਰੂਰਤ ਪੈਂਦੀ। ਪੈਂਦੇ ਇਹਦੇ ਵਿੱਚ ਦੋ ਗਾਡਰ, ਦੋ ਸਪੋਰਟਾਂ ਲਾਓ ਆਪਦੀ ਸੇਫਟੀ ਵਾਸਤੇ। ਇੱਕ ਇਹਨੂੰ ਕਈ ਵਾਰੀ ਇਹ ਪੌੜੀ ਥੋੜੀ ਜਿਹੀ ਰਿਸਕਣ ਦਾ ਵੀ ਡਰ ਰਹਿੰਦਾ, ਇਹਦੇ ਨਾਲ ਆਪਾਂ ਵੈਲਡਿੰਗ ਨਾਲ ਦੋ ਟੁੱਚ ਆਪਾਂ ਜਿਹੜੇ ਗਾਡਰ ਆਪਾਂ ਉਸੇ ਦੇ ਅੱਡੇ ਖੜਾਏ ਹੁੰਦੇ ਆ ਉਹਦੇ ਉੱਤੇ ਆਪਾਂ ਲਾ ਕੇ ਉਹਨੂੰ ਦੋ ਟੁੱਚ ਲਾਵਾਂਗੇ ਤਾਂ ਆਪਣੀ ਪੌੜੀ ਕਿਤੇ ਨਹੀਂ ਜਾਂਦੀ ਹੈ। ਦੂਜਾ ਇਹਦਾ ਜਿਹੜਾ ਅੱਡਾ ਹੈ, ਅੱਡਾ ਇਹਦਾ ਇੱਕ ਆਪਾਂ ਨੂੰ 10 ਇੰਚੀ ਚੌੜੇ 'ਚ ਮਿਲਦਾ, ਇੱਕ 11 ਇੰਚੀ 'ਚ ਹੋ ਜਾਂਦਾ ਤੇ ਉਚਾਈ ਇਹਦੀ 6 ਇੰਚੀ ਰਹਿੰਦੀ ਹੈ। ਜੇ ਇਹਨੂੰ ਆਪਾਂ ਮੰਨ ਲਓ 7 ਇੰਚੀ ਕਰਨੀ ਹੈ ਤਾਂ ਇਹਦੇ ਵਿੱਚ ਫੱਟੀ ਪੈਂਦੀ ਹੈ ਇੱਕ, ਉਹ ਫੱਟੀ ਵੀ ਤੁਹਾਨੂੰ ਕਦੇ ਦਿਖਾਵਾਂਗੇ। ਇਹ ਬਾਈਆਂ ਦੀ ਡਿਮਾਂਡ ਸੀਗੀ ਵੀ ਆਪਣਾ 6 ਇੰਚੀ ਅੱਡਾ ਚੜਾਉਣਾ, ਵੀ ਬਜ਼ੁਰਗਾਂ ਨੇ ਚੜ੍ਹਨਾ ਜਾਂ ਕੋਈ ਹੋਰ ਆ ਹਨਾ, ਤੇ ਉਸ ਤਰੀਕੇ ਨਾਲ ਆਪਾਂ ਇਹ ਚੜਾਇਆ ਹੋਇਆ ਸੀਗਾ।
ਤੇ ਬਾਕੀ ਵੀਡੀਓ ਨੂੰ ਦੇਖਦੇ ਆ ਜਿਹੜੇ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਜਿਵੇਂ ਜਿਵੇਂ ਤੁਸੀਂ ਅੱਗੇ ਰਿਸਪੌਂਸ ਦਿਓਗੇ ਆਪਾਂ ਨੂੰ, ਸਬਸਕ੍ਰਾਈਬਰ ਵਧਣਗੇ ਆਪਣੇ, ਤੁਹਾਡੀ ਕਿਰਪਾ ਨਾਲ ਹੀ ਵਧਣਗੇ। ਆਪਾਂ ਤਾਂ ਇਹੀ ਗੱਲ ਕਹਿ ਸਕਦੇ ਹਾਂ ਵੀ ਇਹ ਜਿਵੇਂ ਜਿਵੇਂ ਵਧਣਗੇ ਆਪਾਂ ਨੂੰ, ਉਵੇਂ ਉਵੇਂ ਆਪਾਂ ਵੀਡੀਓ ਅੱਗੇ ਤੁਹਾਡੇ ਕੋਲੇ ਲੈ ਕੇ ਆਇਆ ਕਰਾਂਗੇ। ਹਰ ਇੱਕ ਟਾਈਪ ਦੀ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ। ਕੋਈ ਐ ਨਹੀਂ ਵੀ ਅਸੀਂ ਇਸੇ ਚੀਜ਼ 'ਚ ਹੀ ਵੀਡੀਓ ਪਾਉਣੀ ਆ ਇਕੱਲੀ, ਕੋਈ ਮਨੋਰੰਜਨ ਵਾਲੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ ਤੇ ਕੋਈ ਆਪਣੀ ਮੰਨ ਲਓ ਵੀ ਪਿਆਰ ਮੁਹੱਬਤ ਵਾਲੀਆਂ ਵੀ ਪਾਇਆ ਕਰਾਂਗੇ ਸਾਰਿਆਂ ਨਾਲ, ਵੀਰਾਂ ਵੀਰਾਂ ਨਾਲ। ਤੇ ਉਸ ਤੋਂ ਬਾਅਦ ਆਪਣਾ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹਦੀ ਫਿਨਿਸ਼ਿੰਗ ਵੀ ਆਪਾਂ ਨੂੰ ਦੂਰੋਂ ਹੀ ਨਜ਼ਰ ਆ ਰਹੀ ਹੈ ਵੀ ਕਿੰਨੀ ਕੁ ਫਿਨਿਸ਼ਿੰਗ ਹੈ ਇਹਦੀ। ਤੇ ਬਾਕੀ ਨਵਾਂ ਨਵਾਂ ਚੈਨਲ ਹੈ, ਜੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਮਾਫ ਕਰ ਦਿਆ ਕਰੋ। ਤੇ ਤੁਸੀਂ ਸਾਡੇ ਵੱਡੇ ਭਰਾ ਹੋ ਸਾਰੇ, ਤੁਸੀਂ ਸਾਨੂੰ ਦੱਸਿਆ ਕਰੋ ਕਮੈਂਟਾਂ ਦੇ ਵਿੱਚ, ਸਾਨੂੰ ਸ਼ੇਅਰ ਕਰ ਦਿਆ ਕਰੋ ਵੀ ਆਹ ਚੀਜ਼ 'ਚ ਭਾਈ ਤੁਹਾਡੀ ਗਲਤੀ ਹੈ, ਵੀ ਤੁਸੀਂ ਇਹਨੂੰ ਥੋੜ੍ਹਾ ਸੁਧਾਰੋ, ਤੇ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤੇ ਵੀਡੀਓ ਦੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ, ਮਿਹਰਬਾਨੀ।